ਤੇਰਾ ਕਿਹੜਾ ਪਿੰਡ ਵਾ?
ਓਏ ਕੋ ਰਿਸ਼ਤੇਦਾਰ ਆਏ ਆ।
ਕਿੱਥੋਂ ਆਈ ਹੈ? ਕਿਹੜਾ ਪਿੰਡ ਤੇਰਾ?
ਮੇਰੀ ਕਾਹਤੋਂ ਵੀਡੀਓ ਬਣਾਈ ਜਾਂਦਾ?
ਪਿੰਡ ਕਿਹੜਾ ਤੇਰਾ?
ਓਏ ਇਹਦੀ ਨਾ ਬਣਾ ਯਾਰ, ਰਿਸ਼ਤੇਦਾਰ ਆਏ, ਮੇਰੀ ਬਣਾ ਲਾ। ਜਾ ਯਾਰ, ਸਾਡਾ ਆਉਂਦੇ ਘਰ ਵਾਲੀ ਸਰ।
ਆਹ ਕੋ ਪੈਸੇ ਨਿਕਲੇ ਜੇ, ਆਹ ਕੋ ਸਮਾਨ ਫੜਿਆ ਜੇ ਤੇ ਉਹ ਮੁੰਡੇ ਲੈਣ ਆਏ, ਭੱਜ ਗਏ ਆ। ਆ ਜੇ ਸਮਾਨ, ਐ ਮੁੰਡੇ ਕੋ ਫੜਿਆ ਜੇ ਮੈਂ। ਆ ਜੇ ਪੈਸੇ ਤੇ ਆ ਜੇ ਦਾ ਫੋਨ। ਬੜਾ ਮਾਲ।
ਮੈਂ ਤਾਂ ਲੋਨ ਨੂੰ ਲਿਆਂਦਾ ਬਈ, ਲੋਨ ਨੂੰ ਲੈਂਦਾ ਤੇ ਤੁਸੀਂ ਤੇ ਮੈਨੂੰ ਉਹ ਕਰੀ ਜਾਂਦੇ।
ਨਹੀਂ ਭੈਣ ਜੀ, ਹੱਥ ਨਹੀਂ ਲਾਉਣਾ, ਪੁਲਿਸ ਦਾ ਕੰਮ ਹੈ, ਅਸੀਂ ਨਹੀਂ ਤੈਨੂੰ ਹੱਥ ਲਾਉਣਾ।
ਸਤਿ ਸ੍ਰੀ ਅਕਾਲ। ਮੈਂ ਜੈਮਲ ਨੰਬਰਦਾਰ ਮਹਿਮੇ ਤੋਂ ਬੋਲਦਾ। ਪੁਲ ਤੇ ਨਾ ਜਨਾਨੀ ਫੜੀ ਆ, ਉਹ ਕੋਲ ਸਮਾਨ ਬੜਾ ਬਹੁਤ ਜ਼ਿਆਦਾ ਵਾ, ਬਾਹਰੋਂ ਆਈ ਆ।
ਇਹਦਾ ਵੀ ਮੂੰਹ ਖੁਲਾਓ। ਆਵੇ ਹੱਥ 'ਚ ਪੁੜੀਆਂ, ਆਵੇ ਉਹਦੇ ਹੱਥ 'ਚ।
ਛੇਤੀ ਭੇਜਿਓ ਮਹਿਮੇ ਪੁਲ ਤੇ।
ਆਵੇ ਹੱਥ 'ਚ ਇਹਦੇ ਪੁੜੀਆਂ ਹੋਰ, ਹੋਰ।
ਯਾਰ, ਲੈ ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ।
ਆ ਉਰਲੇ ਆ ਹੱਥ 'ਚ, ਹੱਥ 'ਚ ਪੁੜੀਆਂ।
ਮੈਂ ਤਾਂ ਲੋਨ ਨੂੰ ਲੈਣ ਆਈ ਆ, ਮੈਂ ਤਾਂ ਲੋਨ ਨੂੰ ਲੈਣ ਆਈ ਆ, ਜਿੱਡੀ ਮਰਜ਼ੀ ਸੌਂਹ ਲੱਗੇ।
ਦੋ ਪੁੜੀਆਂ ਹੋਰ ਵੀ ਹੋਣਾ, ਹੋਰ ਵੀ ਹੋਣਾ।
ਕੁਛ ਮੈਂ ਯਾਰ ਕਲਾ ਦਿੰਦੀ।
ਰਹਿਣ ਦੇ ਆਪੇ। ਕੱਢ, ਕੱਢ।
ਮੈਂ ਕੱਢ ਕੇ ਦਿਖਾ ਦਿੰਦੀ ਆ, ਲੈ ਸਾਰਾ ਕੁਝ ਕੱਢ ਦਿੰਦੀ ਆ।
ਆਹ, ਬਾਅਦ ਮੂੰਹ ਸੇ ਗੱਲ ਹੀ ਨਹੀਂ ਦੱਸਦੀ ਮੈਂ ਕਿਹੜੇ ਪਿੰਡੋਂ ਆਈ, ਕਿਹੜੇ ਨਹੀਂ।
ਮੈਂ ਯਾਰ ਲੋਨ ਨੂੰ ਲੈਣ ਆਈ ਆ, ਮੈਨੂੰ ਜਿੱਡੀ ਮਰਜ਼ੀ ਸੌਂਹ ਲੱਗੇ ਯਾਰ, ਮੈਂ ਤਾਂ ਲੋਨੀ ਆ ਯਾਰ। ਮੈਂ ਨਹੀਂ ਵੇਚਦੀ, ਮੈਂ ਤਾਂ ਲੋਨੀ ਆ ਯਾਰ।
SHO ਕੀ ਆਂਦੀ, ਆਉਂਦੀ?
ਮੈਂ ਤਾਂ ਲੋਨੀ ਆ ਯਾਰ। ਬਈ ਮੈਨੂੰ
ਯਾਰ, ਬੇੜਾ ਗਰਕ ਕਰਕੇ ਸੁੱਟਤਾ ਜੇ ਸਾਡੇ ਪਿੰਡ ਦਾ।
ਬਈ ਤੇ ਮੈਨੂੰ ਵੀ ਬਦਨਾਮ ਕਰਦਾ ਮੁੰਡੇ ਦੇ ਪਿੱਛੇ, ਮੈਨੂੰ ਕੀ ਪਤਾ ਸੀ, ਮੈਂ ਤਾਂ ਘਰੋਂ ਪੈਸੇ ਲੈ ਗਈ।
ਬੀਬੀ, 31 ਤਰੀਕ ਦਾ ਭਗਵੰਤ ਮਾਨ ਨੇ ਕਿਹਾ ਬੰਦ ਕਰਨਾ, ਅੱਜ ਤੇ 23 ਬਹੁਤ ਹੋ ਗਈ। ਅੱਜ ਤੱਕ ਕੀ ਜਾਂਦੀ, ਆਉਂਦੀ?
ਮੈਂ ਤਾਂ ਕਿਰਾਇਆ ਵੀ ਰੁਪਇਆ ਮੇਰੇ ਕੋਲ ਸਾਰਾ।
ਕਿੰਨੇ ਚਿਰ ਚ? ਬੀਬੀ, ਕਿਹੜੇ ਕੰਮ 'ਚ ਪਈ ਤੂੰ, ਹੈਂ?
ਅੰਕਲ ਜੀ, ਮੈਂ ਲੋਨੀ ਆ, ਮੈਨੂੰ ਜਿੱਡੀ ਮਰਜ਼ੀ ਸੌਂਹ ਲੱਗੇ, ਮੇਰੀ ਇੱਕ ਕੁੜੀ ਆ, ਮੈਂ ਨਹੀਂ ਵੇਚਦੀ ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੌਂਹ ਲੱਗੇ, ਪੈਰੀਂ ਹੱਥ ਲਵਾ ਲਓ ਮੇਰੇ ਕੋਲ।
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ, ਕਿੱਥੋਂ ਆਇਆ ਮਾਲ, ਉਹਨਾਂ ਨੂੰ ਕਿਹਨੇ ਵੇਚਿਆ, ਗਾਂਹ ਕਿਹਨੇ ਦਿੱਤਾ, ਗਾੜੀਓਂ ਕਿਹਨੇ ਉਹਨੂੰ ਵੇਚਿਆ, ਪੁਲਿਸ ਦੇ ਆਪੇ ਕਢਾਊ।
ਆਪੋ ਤੇ ਪੁਲਿਸ ਦਾ ਕੰਮ।
ਜਿੱਡੀ ਮਰਜ਼ੀ ਸੌਂਹ ਲੱਗੇ।
ਸਾਡਾ ਕੰਮ ਥੋੜੀ। ਉਹਨੇ ਹੁਣ ਸਾਹਮਣੇ ਤੂੰ ਉਹਦੇ ਵੇਚਣ ਦੇ ਨੂੰ ਫੜਨਾ ਵੀ। ਜੈਮਲ ਦੇ। ਇੱਥੇ ਕਿਤੇ
ਆਵੇ ਆਈ, ਆ ਮੁੰਡਾ ਹੀ।
ਮੁੰਡਾ ਕਿਹੜਾ? ਠੀਕ ਆ। ਇਹ ਮੁੰਡੇ ਕਿਹੜਾ? ਮੁੰਡਾ ਭੱਜ ਗਿਆ ਨਾ ਨਾਲ।
ਫੜਿਆ ਜਾਊਗਾ,
ਯਾਰ, ਉਹਨੂੰ ਫੜੋ, ਮੁੰਡੇ ਨੂੰ ਫੜੋ।
ਬੀਬੀ, ਆਪੇ ਫੜ ਲੈਣਾ ਪੁਲਿਸ ਨੇ।
ਉਹ ਯਾਰ ਸਕੂਟਰੀ ਘੁੰਮਦਾ ਰਹਿੰਦਾ ਚਿੱਟੀ ਜੀ ਦੇ।
ਉਹਦਾ ਨਾਮ
ਉਹਦਾ ਕੰਨਾਂ ਫੋਨ ਲਾਉਂਦਾ ਨਹੀਂ ਤੇ।
ਕਿਹੜਾ?
ਨਾਗ ਦਾ ਮੁੰਡਾ।
ਨਾਗ ਦਾ ਮੁੰਡਾ।
ਆਪਣੇ ਪਿੰਡ ਦਾ?
ਆ ਕਿੱਥੇ ਆ ਸਾਰਾ? ਕਦੀ ਸਕੂਟੀ ਐ ਨੂੰ, ਕਦੀ ਐ ਨੂੰ, ਉਹ ਫੋਨ ਤੇ ਕੰਨਾਂ ਲਾਉਂਦਾ ਨਹੀਂ ਤੇ।
ਜਾਣੀ ਇਹ ਉਹ ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦਾ ਆਖਣਾ।
ਆਪਣੇ ਪਿੰਡ ਦਾ ਉਹਦੇ ਫੜਿਆ ਜਾਣਾ ਇੱਥੇ।
ਇਹਨਾਂ ਕੁੜੀਆ ਪਿੰਡ ਦਾ ਬੇੜਾ ਗਰਕ ਕਰਕੇ ਸੁੱਟਤਾ। ਹਾਲੇ ਕੋ ਪੰਡੋਰੀ ਵਾਲੀ ਹੀ ਫੜਨੀ, ਮੈਂ ਤਾਂ ਉਹਦੇ ਮਗਰ ਲੱਗਾ ਮੈਂ
ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਮੇਰੀ 7 ਸਾਲ ਦੀ ਕੁੜੀ ਆ, ਮੈਂ ਤਾਂ ਆਪ ਲਾਉਂਦੀ ਆ।
ਤੇ ਜਿਹੜੇ ਸਾਡੇ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਾਲੇ, ਜਿਨ੍ਹਾਂ ਦਾ ਬੇੜਾ ਗਰਕ ਕੀਤਾ ਈ।
ਅੰਕਲ ਜੀ, ਮੈਂ ਤਾਂ ਨਹੀਂ ਵੇਚਦੀ, ਮੈਂ ਤਾਂ ਆਪ ਲਾਉਂਦੀ ਆ, ਮੈਂ ਤਾਂ ਆਪ ਇਹਦੇ ਕੋਲ ਲੈਣ ਆਈ ਆ। ਮੈਨੂੰ ਕਿਸੇ ਨੇ ਨੰਬਰ ਦਿੱਤਾ, ਮੈਂ ਤਾਂ ਲੈਣ ਆਈ ਸੀ ਇਹਦੇ ਕੋਲ।
ਤੇ ਤੂੰ ਭੈਣ ਕਿਹੜੇ ਕੰਮ 'ਚ ਪਈ? ਤੂੰ ਲਾਉਣ ਡਈ ਬੰਦੇ ਦੇ, ਚਲੋ ਲਾਉਂਦੇ ਸੁਣਿਆ ਜਨਾਨੀ ਦੀ, ਜਨਾਨੀਆਂ ਕੋਲ ਲਾਉਣ ਡੀਆਂ।
ਮੈਨੂੰ ਮੇਰੇ ਸਹੇਲੀ ਨੇ ਲਾਇਆ, ਮੇਰੇ ਘਰ ਵਾਲੇ ਨੂੰ ਵੀ ਨਹੀਂ ਪਤਾ ਸੀ।
ਲਾਉਣੀ ਤਾਂ ਆ ਵੇਚਦੀ ਫਿਰਦੀ ਆ ਤੂੰ।
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ।
ਆਪੇ ਵੇਖੋ।
ਹੈਲੋ।
ਹਾਂਜੀ, ਦੱਸੋ ਜੀ।
ਵੀਰ ਜੀ, ਮੇਰੇ ਭਰਾ ਨਾਲ ਗੱਲ ਕਰਾਇਓ, ਕੌਣ ਵੀਰ?
ਸਮਾਨ ਚਾਹੀਦਾ।
ਉਹ ਕੌਣ ਵੀਰ, ਮੈਨੂੰ ਪਤਾ ਲੱਗੇ ਕਿਹੜਾ ਸਮਾਨ ਆ, ਮੈਂ ਆਪਣੇ ਭਰਾ ਨਾਲ ਗੱਲ ਕਰਨੀ, ਕੌਣ ਆ?
ਕੌਣ ਬੋਲਦਾ ਤੂੰ? ਨਾਂ ਦੱਸ ਫਿਰ ਆਪਣਾ।
ਮੈਂ ਰਵੀ ਬੋਲਣ ਡਿਆ, ਉਹਦਾ ਭਰਾ ਵਾਂ।
ਅੱਛਾ, ਪੁਲ ਤੇ ਆ ਫਿਰ ਮਹਿਮੇ ਵਾਲੇ ਤੇ।
ਹਾਂਜੀ।
ਪੁਲਿਸ ਵੀ ਆਉਂਦੇ, ਪੁਲ ਤੇ ਆ ਜਾ।
ਮਹਿਮੇ ਵਾਲੇ ਪੁਲ ਤੇ ਆ ਜਾ। ਇੱਕ ਘੰਟਾ ਹੋ ਗਿਆ ਵਾ ਇੱਥੇ ਨਸ਼ੇ ਫੜੇ ਨੂੰ ਤੇ ਨਾ ਪੁਲਿਸ ਆਈ ਆ ਤੇ ਨਾ ਤੁਹਾਡਾ ਫੋਨ ਵਾਪਸ ਆਇਆ। ਤੁਸੀਂ ਆਖਿਆ ਸੀ ਵੀ 5 ਮਿੰਟਾਂ ਬਾਅਦ ਮੈਂ ਘੱਲਦੇ ਆ। 5 ਮਿੰਟ ਛੱਡ ਕੇ ਇੱਕ ਘੰਟਾ ਹੋ ਗਿਆ ਵਾ।
ਛੱਡਾ ਤੇਰਾ ਦੋ ਚਾਰ।
ਸ਼ਰਮ ਨਹੀਂ ਆਉਂਦੀ, ਲੋਕਾਂ ਦੇ ਘਰ ਪੱਟਣ ਡਈ ਆ।
ਚਾੜ ਦੇ ਵੀਡੀਓ। ਬੜਾ ਮਾਲ।
ਮੈਂ ਤਾਂ ਲੋਨ ਨੂੰ ਲਿਆਂਦਾ ਬਈ, ਲੋਨ ਨੂੰ ਲੈਂਦਾ ਤੇ ਤੁਸੀਂ ਤੇ ਮੈਨੂੰ ਉਹੀ ਉਹ ਕਰੀ ਜਾਂਦੇ ਹੋ।
ਨਹੀਂ ਭੈਣ ਜੀ, ਹੱਥ ਨਹੀਂ ਲਾਉਣਾ, ਪੁਲਿਸ ਦਾ ਕੰਮ ਹੈ, ਅਸੀਂ ਨਹੀਂ ਤੈਨੂੰ ਹੱਥ ਲਾਉਣਾ।
ਸਤਿ ਸ੍ਰੀ ਅਕਾਲ। ਮੈਂ ਜੈਂਬਲ ਨੰਬਰਦਾਰ ਮਹਿਮੇ ਤੋਂ ਬੋਲਦਾ। ਪੁਲ ਤੇ ਨਾ ਜਨਾਨੀ ਫੜੀ ਆ, ਉਹਦਾ ਸਮਾਨ ਬੜਾ ਬਹੁਤ ਜ਼ਿਆਦਾ ਵਾ, ਬਾਹਰੋਂ ਆਈ ਆ। ਇਹਦਾ ਵੀ ਮੂੰਹ ਖੁਲਾਓ।
ਆਵੇ ਹੱਥ 'ਚ ਪੁੜੀਆਂ, ਆਵੇ ਉਰਲੇ ਹੱਥ 'ਚ।
ਛੇਤੀ ਭੇਜਿਓ ਮਹਿਮੇ ਪੁਲ ਤੇ।
ਆਵੇ ਹੱਥ 'ਚ ਇਹਦੇ ਪੁੜੀਆਂ ਹੋਰ ਹੋਰ।
ਯਾਰ, ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ।
ਆ ਉਰਲੇ ਹੱਥ 'ਚ, ਹੱਥ 'ਚ ਪੁੜੀਆਂ।
ਮੈਂ ਤਾਂ ਲੋਨ ਨੂੰ ਲੈਣ ਆਈ ਆ। ਮੈਂ ਤਾਂ ਲੋਨ ਨੂੰ ਲੈਣ ਆਈ ਆ, ਜਿੱਡੀ ਮਰਜ਼ੀ ਸਹੁੰ ਲੱਗੇ।
ਦੋ ਪੁੜੀਆਂ ਹੋਰ ਵੀ ਹੋਣਾ, ਹੋਰ ਵੀ ਹੋਣਾ।
ਕੁਛ ਮੈਂ ਯਾਰ ਕਨਾ ਦਿੰਦੀ।
ਰਹਿਣ ਦੇ ਆਪੇ। ਕੱਢ, ਕੱਢ।
ਮੈਂ ਕੱਢ ਕੇ ਦਿਖਾ ਦਿੰਦੀ ਆ, ਲੈ ਸਾਰਾ ਕੁਝ ਕੱਢ ਦਿੰਦੀ ਆ।
ਵੀਡੀਓ ਬਣਾ, ਸਾਰੇ ਪਿੰਡ ਦੀ ਬਣਾ।
ਆਹ ਬਾਅਦ ਮੂੰਹ ਸੇ ਗੱਲ ਨਹੀਂ ਦੱਸਦੀ ਮੈਂ ਕਿਹੜੇ ਪਿੰਡੋਂ ਆਈ, ਕਿਹੜੇ ਨਹੀਂ।
ਮੈਂ ਯਾਰ ਲੋਨ ਨੂੰ ਲੈਣ ਆਈ ਆ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ ਯਾਰ, ਮੈਂ ਤਾਂ ਲਾਉਂਦੀ ਆ ਯਾਰ।
ਹੋਰ ਕੋਈ ਵੇਚਣ
ਮੈਂ ਨਹੀਂ ਵੇਚਦੀ, ਮੈਂ ਤਾਂ ਲਾਉਂਦੀ ਆ ਯਾਰ।
ਕੋਈ ਨਾ।
SHO ਕੀ ਆਂਦੀ, ਆਉਂਦੀ?
ਮੈਂ ਤਾਂ ਲਾਉਂਦੀ ਆ ਯਾਰ। ਬਈ ਮੈਨੂੰ ਉਹੀ
ਯਾਰ, ਬੇੜਾ ਗਰਕ ਕਰਕੇ ਸੁੱਟਤਾ ਜੇ ਸਾਡੇ ਪਿੰਡ ਦਾ।
ਬਈ ਤਾਂ ਮੈਨੂੰ ਉਹੀ ਬਦਨਾਮ ਕਰਦਾ ਮੁੰਡੇ ਦੀ ਪਿੱਛੇ, ਮੈਨੂੰ ਕੀ ਪਤਾ ਸੀ, ਮੈਂ ਤਾਂ ਘਰੋਂ ਪੈਸੇ ਲੈ ਗਈ।
ਬੀਬੀ, ਇਹ 31 ਤਰੀਕ ਦਾ ਭਗਵੰਤ ਮਾਨ ਨੇ ਕਿਹਾ ਬੰਦ ਕਰਨਾ, ਅੱਜ ਤੇ ਤਰੀਕ ਬਹੁਤ ਹੋ ਗਈ। ਅੱਜ ਤੱਕ ਕੀ ਜਾਂਦੀ, ਆਉਂਦੀ?
ਮੈਂ ਤਾਂ ਕਿਰਾਇਆ ਵੀ ਰੁਪਈਆ ਮੇਰੇ ਕੋਲ ਸਾਰਾ।
ਕਿੰਨੇ ਚਿਰ ਚ? ਬੀਬੀ, ਕਿਹੜੇ ਕੰਮ 'ਚ ਪਈ ਤੂੰ, ਹੈਂ?
ਅੰਕਲ ਜੀ, ਮੈਂ ਲਾਉਂਦੀ ਆ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਮੇਰੀ ਇੱਕ ਕੁੜੀ ਆ, ਮੈਂ ਨਹੀਂ ਵੇਚਦੀ ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਪੈਰੀਂ ਹੱਥ ਲਵਾ ਲਓ ਮੇਰੇ ਕੋਲ।
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ ਕਿੱਥੋਂ ਆਇਆ ਮਾਲ, ਉਹਨਾਂ ਨੂੰ ਕਿਹਨੇ ਵੇਚਿਆ, ਗਾਂਹ ਕਿਹਨੇ ਦਿੱਤਾ, ਗਾੜੀਓਂ ਕਿਹਨੇ ਉਹਨੂੰ ਵੇਚਿਆ, ਪੁਲਿਸ ਦੇ ਆਪੇ ਕਢਾਊਗੀ।
ਆਪੋ ਤੇ ਪੁਲਿਸ ਦਾ ਕੰਮ।
ਜਿੱਡੀ ਮਰਜ਼ੀ ਸਹੁੰ ਲੱਗੇ।
ਸਾਡਾ ਕੰਮ ਥੋੜੀ। ਉਹਨੇ ਹੁਣ ਸਾਹਮਣੇ ਤੂੰ ਉਹਦੇ ਵੇਚਣ ਦੇ ਨੂੰ ਫੜਨਾ ਵੀ। ਜੈਮਲ ਦੇ। ਇੱਥੇ ਕਿਤੇ।
ਆਵੇ ਆ ਹੀ, ਆ ਮੁੰਡਾ ਹੀ।
ਮੁੰਡਾ ਕਿਹੜਾ? ਠੀਕ ਆ। ਇਹ ਮੁੰਡੇ ਕਿਹੜਾ? ਮੁੰਡਾ ਭੱਜ ਗਿਆ ਨਾ ਨਾਲ ਹੁਣ।
ਫੜਿਆ ਜਾਊਗਾ, ਬੇਬੇ ਦਾ ਪੋਤਰਾ ਵਾ।
ਯਾਰ, ਉਹਨੂੰ ਮੁੰਡੇ ਨੂੰ ਫੜੋ ਗੱਲ ਤੋਂ।
ਬੀਬੀ, ਆਪੇ ਫੜ ਲੈਣਾ ਪੁਲਿਸ ਨੇ।
ਉਹ ਯਾਰ ਸਕੂਟਰੀ ਘੁੰਮਦਾ ਰਹਿੰਦਾ ਚਿੱਟੀ ਜੀ ਦੇ। ਉਹਦਾ ਨਾਗ ਦਾ ਮੁੰਡਾ ਲਾਉਂਦਾ ਨਹੀਂ ਤੇ।
ਕਿਹੜਾ?
ਨਾਗ ਦਾ ਮੁੰਡਾ।
ਨਾਗ ਦਾ ਮੁੰਡਾ।
ਆਪਣੇ ਪਿੰਡ ਦਾ?
ਆ ਕਿੱਥੇ ਆ ਸਾਰਾ?
ਕਦੀ ਸਕੂਟਰੀ ਐਂ ਨੂੰ, ਕਦੀ ਐਂ ਨੂੰ, ਉਹ ਫੋਨ ਤੇ ਕੰਨਾਂ ਲਾਉਂਦਾ ਨਹੀਂ ਤੇ।
ਜਾਣੀ ਇਹ ਉਹ ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦਾ।
ਆਪਣੇ ਪਿੰਡ ਦਾ, ਉਹਦੇ ਫੜਿਆ ਜਾਣਾ ਇੱਥੇ।
ਇਹਨਾਂ ਕੁੜੀਆ ਪਿੰਡ ਦਾ ਬੇੜਾ ਗਰਕ ਕਰਕੇ ਸੁੱਟਤਾ। ਹਾਲੇ ਕੋ ਪੰਡੋਰੀ ਵਾਲੀ ਫੜਨੀ, ਮੈਂ ਤਾਂ ਉਹਦੇ ਮਗਰ ਲੱਗਾ ਮੇਰੇ।
ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਮੇਰੀ 7 ਸਾਲ ਦੀ ਕੁੜੀ ਆ, ਮੈਂ ਤਾਂ ਆਪ ਲਾਉਂਦੀ ਆ।
ਤੇ ਜਿਹੜੇ ਸਾਡੇ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਾਲੇ, ਜਿਨ੍ਹਾਂ ਦਾ ਬੇੜਾ ਗਰਕ ਕੀਤਾ ਈ।
ਅੰਕਲ ਜੀ, ਮੈਂ ਤਾਂ ਨਹੀਂ ਵੇਚਦੀ, ਮੈਂ ਤਾਂ ਆਪ ਲਾਉਂਦੀ ਆ, ਮੈਂ ਤਾਂ ਆਪ ਇਹਦੇ ਕੋਲ ਲੈਣ ਆਈ ਆ, ਮੈਨੂੰ ਕਿਸੇ ਨੇ ਨੰਬਰ ਦਿੱਤਾ, ਮੈਂ ਤਾਂ ਲੈਣ ਆਈ ਸੀ ਇਹਦੇ ਕੋਲ।
ਤੇ ਤੂੰ ਭੈਣ ਕਿਹੜੇ ਕੰਮ 'ਚ ਪਈ? ਤੂੰ ਲਾਉਣ ਡਈ, ਬੰਦੇ ਤੇ ਚਲੋ ਲਾਉਂਦੇ ਸੁਣਿਆ ਜਨਾਨੀ ਦੀ, ਜਨਾਨੀਆਂ ਤੋਂ ਲਾਉਣ ਡੀਆਂ।
ਮੈਨੂੰ ਮੇਰੇ ਸਹੇਲੀ ਨੇ ਲਾਇਆ, ਮੇਰੇ ਘਰ ਵਾਲੇ ਨੂੰ ਵੀ ਨਹੀਂ ਪਤਾ ਸੀ।
ਲਾਉਂਦੀ ਤਾਂ ਆ ਵੇਚਦੀ ਫਿਰਦੀ ਆ ਤੂੰ।
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ।
ਆਪੇ ਵੇਖੋ।
ਤੇਰਾ ਕਿਹੜਾ ਪਿੰਡ ਵਾ?
ਓਏ, ਕੋ ਰਿਸ਼ਤੇਦਾਰ ਆਏ ਆ।
ਕਿੱਥੋਂ ਆਈ ਏ? ਕਿਹੜਾ ਪਿੰਡ ਤੇਰਾ?
ਮੇਰੀ ਕਾਹਤੋਂ ਵੀਡੀਓ ਬਣਾਈ ਜਾਂਦਾ?
ਪਿੰਡ ਕਿਹੜਾ ਤੇਰਾ?
ਓਏ, ਇਹਦੀ ਨਾ ਬਣਾ ਯਾਰ, ਰਿਸ਼ਤੇਦਾਰ ਆਏ, ਮੇਰੀ ਬਣਾ। ਜਾ ਯਾਰ, ਸਾਡਾ ਆਉਂਦੇ ਘਰ ਵਾਲੀ ਸਰ।
ਆਹ ਕੋ ਪੈਸੇ ਨਿਕਲੇ ਜੇ, ਆਹ ਕੋ ਸਮਾਨ ਫੜਿਆ ਜੇ ਤੇ ਉਹ ਮੁੰਡੇ ਲੈਣ ਆਏ, ਭੱਜ ਗਏ ਆ। ਆ ਜੇ ਸਮਾਨ, ਐ ਮੁੰਡੇ ਕੋ ਫੜਿਆ ਜੇ ਮੈਂ। ਆ ਜੇ ਪੈਸੇ ਤੇ ਆ ਜੇ ਦਾ ਫੋਨ।
ਹੈਲੋ।
ਹਾਂਜੀ, ਦੱਸੋ ਜੀ।
ਵੀਰ ਜੀ, ਮੇਰੇ ਭਰਾ ਨਾਲ ਗੱਲ ਕਰਾਇਓ, ਕੌਣ ਵੀਰ?
ਸਮਾਨ ਚਾਹੀਦਾ।
ਉਹ ਕੌਣ ਵੀਰ, ਮੈਨੂੰ ਪਤਾ ਲੱਗੇ ਕਿਹੜਾ ਸਮਾਨ ਆ, ਮੈਂ ਆਪਣੇ ਭਰਾ ਨਾਲ ਗੱਲ ਕਰਨੀ, ਕੌਣ ਆ?
ਕੌਣ ਬੋਲਦਾ ਤੂੰ, ਨਾਂ ਦੱਸ ਫਿਰ ਆਪਣਾ।
ਮੈਂ ਰਵੀ ਬੋਲਣ ਡਿਆ, ਉਹਦਾ ਭਰਾ ਵਾਂ।
ਅੱਛਾ।
ਪੁਲ ਤੇ ਆ ਫਿਰ ਮਹਿਮੇ ਵਾਲੇ ਦੇ।
ਹਾਂਜੀ।
ਪੁਲਿਸ ਵੀ ਆਉਂਦੇ, ਪੁਲ ਤੇ ਆ ਜਾ।
ਵਾਲੇ ਪੁਲ ਤੇ ਆ ਜਾ।